ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਮਦਮੀ ਟਕਸਾਲ ਇੱਕ ਮਹਾਨ ਜਥੇਬੰਦੀ, ਜਿਸ ਦੇ ਨਾਲ ਇੱਕ ਡੂੰਘਾ ਰਿਸ਼ਤਾ ਆਪਣੀ ਜ਼ਿੰਦਗੀ ਦਾ ਅਸੀਂ ਸਮਝਦੇ ਹਾਂ ਕਿ ਬਹੁਤ ਵੱਡਾ ਇੱਕ ਕਰਮ ਹੋਇਆ, ਜਿਹਦੇ ਕਰਕੇ ਇਸ ਸੰਸਥਾ ਦੇ ਨਾਲ ਸਾਡਾ ਜੋੜ ਹੋਇਆ। ਸਾਡੀ ਕੌਮ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਸਿੱਖਾਂ ਦੇ ਹੱਕਾਂ ਲਈ ਸੰਘਰਸ਼ ਲੜਿਆ ਤੇ ਉਸ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੀ ਅਗਵਾਈ ਵਿੱਚ ਆਪਣੀ ਜ਼ਿੰਦਗੀ ਦਾ ਕੁਝ ਸਮਾਂ ਬਿਤਾਉਣ ਦਾ ਮੌਕਾ ਮਿਲਿਆ। ਸਾਡੇ ਲਈ ਬਹੁਤ ਮਹਾਨ ਸੰਸਥਾ ਤੇ ਸੰਤਾਂ ਦੀ ਜਿਹੜੀ ਸੋਚ ਹੈ ਜਾਂ ਉਹਨਾਂ ਦੀ ਸ਼ਖਸੀਅਤ ਹੈ, ਉਹ ਅੱਜ ਵੀ ਜਿਉਂਦੀ ਤਿਉਂ ਜਾਗ ਰਹੀ ਹੈ। 40 ਸਾਲ ਹੋ ਗਏ ਨੇ ਸਰੀਰਕ ਤੌਰ ਤੇ ਸਾਡੇ ਵਿਚਕਾਰੋਂ ਗਿਆਂ ਨੂੰ, ਪਰ ਅੱਜ ਵੀ ਉਹਨਾਂ ਦੀ ਉਹੀ ਜਿਹੜੀ ਚੜ੍ਹਤ ਤੇ ਉਹ ਉਹਨਾਂ ਦੀ ਜਿਹੜੀ ਇਸ ਦੁਨੀਆ ਦੇ ਉੱਤੇ ਜਿਹੜੀ ਸ਼ਹਾਦਤ ਹੈ, ਉਹ ਆਪਣੇ ਆਪ ਦੇ ਵਿੱਚ ਪੂਰਨ ਤੌਰ ਤੇ ਜਿਹੜੀ ਹੈ ਉਹਦਾ ਜਲੌ ਉਸੇ ਤਰ੍ਹਾਂ ਹੀ ਵਰਤ ਰਿਹਾ। ਸੋ ਅੱਜ ਇੱਕ ਖਬਰ ਆਈ ਹੈ ਕਿ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੀ ਮਹਾਰਾਸ਼ਟਰ ਦੇ ਵਿੱਚ ਹੋ ਰਹੀਆਂ ਚੋਣਾਂ ਦੇ ਵਿੱਚ ਹਮਾਇਤ ਕੀਤੀ ਆ ਤੇ ਸੰਤ ਸਮਾਜ ਵੱਲੋਂ ਉਹਨਾਂ ਦੀ ਹਮਾਇਤ ਦਾ ਇੱਕ ਐਲਾਨ ਕੀਤਾ। ਸਵੇਰੇ ਇੱਕ ਖਬਰ ਆਈ, ਬਾਅਦ ਚੋਂ ਇੱਕ ਵੀਡੀਓ ਆਈ, ਜਿਸ ਦੇ ਬਾਰੇ ਦੇ ਵਿੱਚ ਸਿੱਖ ਆਵਾਮ ਦੇ ਅੰਦਰ ਇੱਕ ਵੱਡਾ ਰੋਸ ਪਾਇਆ ਜਾ ਰਿਹਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੰਸਥਾ ਤੇ ਉਹਨਾਂ ਦੀ ਸੋਚ ਜਿਹੜੀ ਆ, ਉਹ ਹਮੇਸ਼ਾ ਦਿੱਲੀ ਨਾਲ ਟਕਰਾਉਂਦੀ ਹੈ। ਤੇ ਮੈਂ ਇਹ ਦੇਖ ਰਿਹਾ ਸੀ ਕਿ ਇੱਕ ਜਿਹੜੀ ਰਾਜਸੀ ਪਾਰਟੀ, ਜਿਹੜੀ ਸਿੱਖਾਂ ਦੀ ਜਮਾਤ ਕਹੀ ਜਾਂਦੀ ਆ, ਅਕਾਲੀ ਦਲ, ਜਿਹੜੀ ਕਿ ਗੱਠਜੋੜਾਂ ਦੇ ਵਿੱਚ ਪਿਛਲੇ ਸਮੇਂ 'ਚ ਰਹੀ, ਤੇ ਐਤਕੀ ਇੱਕ ਪਰਖ ਆਈ ਜਦੋਂ ਕਿ ਅਕਾਲੀ ਦਲ ਨੇ ਗੱਠਜੋੜ ਕਰਨਾ ਸੀ ਪਾਰਲੀਮੈਂਟ ਦੇ ਵਿੱਚ, ਤਾਂ ਉਸ ਸਮੇਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬੜੇ ਮਾਣ ਨਾਲ ਮੈਂ ਇਹ ਗੱਲ ਕਹਿ ਸਕਦਾ ਕਿ ਪਾਰਟੀ ਦੇ ਬਹੁਤ ਸਾਰੇ ਲੀਡਰਾਂ ਦੇ ਵਿਚਾਰਾਂ ਤੋਂ ਉਲਟ ਹੋ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਸ਼ਰਤਾਂ ਤਹਿਤ ਜਿਹੜੀ ਹੈ ਉਹ ਗੱਠਜੋੜ ਕਰਨ ਦਾ ਇੱਕ ਫੈਸਲਾ ਕੀਤਾ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਸੀ ਸਿੱਖਾਂ ਦੀਆਂ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ committee, Delhi committee, Haryana committee, Patna Sahib board, Hazur Sahib board ਦੇ ਬਾਰੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਇਹਦੇ ਦੇ ਲਈ ਅਸੀਂ ਗੱਲ ਕਰਾਂਗੇ, ਇਹਦਾ ਹੱਲ ਕਰਾਵਾਂਗੇ, ਫਿਰ ਅਸੀਂ ਕਰਾਂਗੇ। ਉਸ ਤੋਂ ਬਾਅਦ ਬੰਦੀ ਸਿੰਘ, ਜਿਹੜੇ ਕਿ ਸਮੁੱਚੀ ਕੌਮ ਦਾ ਮੁੱਦਾ ਵਾ, ਉਹਨਾਂ ਦੀ ਭਾਵਨਾ ਨਾਲ ਜੁੜਿਆ ਮੁੱਦਾ, ਉਹਦੇ ਬਾਰੇ ਗੱਲ ਕਰਨੀ ਸੀ। ਤੀਸਰਾ, ਕਿਸਾਨਾਂ ਦੇ ਹੱਕਾਂ ਦੀ ਮੰਗਾਂ ਦੀ ਗੱਲ, ਕਿਰਤੀ ਲੋਕਾਂ ਦੀ ਗੱਲ ਜਿਹੜੀ ਆ ਉਹ ਅਕਾਲੀ ਦਲ ਨੇ ਕੀਤੀ। ਤੇ ਉਹ ਜਦੋਂ ਇਸ ਗੱਲ ਤੇ ਉਹਨਾਂ ਨੇ ਵਿਚਾਰ ਕਰਨ ਤੋਂ ਨਾ ਕਰਤੀ ਤੇ ਅਕਾਲੀ ਦਲ ਨੇ ਇਸ ਗੱਲ ਲਈ ਨਾ ਗੱਠਜੋੜ ਕਰਨ ਤੋਂ ਮਤਲਬ ਜਵਾਬ ਦੇਤਾ। ਤੇ ਇਸ ਦੇ ਨਾਲ ਭਾਵੇਂ ਅਕਾਲੀ ਦਲ ਨੂੰ ਰਾਜਸੀ ਤੌਰ ਤੇ ਨੁਕਸਾਨ ਵੀ ਹੋਇਆ, ਪਰ ਅਕਾਲੀ ਦਲ ਨੇ ਇਸ ਗੱਲ ਤੇ ਬੜਾ ਡਟਵਾਂ ਫੈਸਲਾ ਲਿਆ। ਸੋ ਅਸੀਂ ਸੋਚਦੇ ਹਾਂ ਕਿ ਇੱਕ ਸੰਪਰਦਾ, ਇੱਕ ਸੰਸਥਾ ਜਿਹੜੀ ਪ੍ਰਚਾਰ ਵਾਸਤੇ ਆ, ਜਿਹੜੀ ਸਿੱਖਾਂ ਦੇ ਹੱਕਾਂ ਦੇ ਲਈ ਸੰਘਰਸ਼ ਲੜਨ ਵਾਲੀ ਆ, ਉਸ ਸੰਸਥਾ ਦੇ ਵੱਲੋਂ ਇਸ ਤਰ੍ਹਾਂ ਦਾ ਆਇਆ ਫੈਸਲਾ ਸੰਗਤ ਦੇ ਮਨ ਵਿੱਚ ਵੱਡਾ ਰੋਸ ਹੈ। ਉਸ ਰੋਸ ਕਰਨ ਵਾਲੇ ਲੋਕਾਂ ਵਿੱਚ ਇੱਕ ਮੈਂ ਵੀ ਸ਼ਾਮਲ ਹਾਂ। ਭਾਵੇਂ ਕਿ ਸੰਤ ਬਾਬਾ ਹਰਨਾਮ ਸਿੰਘ ਜੀ ਸਾਡੇ ਸਤਿਕਾਰਯੋਗ ਆ, ਅਸੀਂ ਚਾਹਾਂਗੇ ਕਿ ਇਹ ਖਬਰ ਜਿਹੜੀ ਹੈ, ਜਿਸ ਨੂੰ ਸੰਗਤ ਪ੍ਰਵਾਨ ਨਹੀਂ ਕਰ ਰਹੀ, ਇਸ ਦੇ ਬਾਰੇ ਚ ਮੁੜ ਵਿਚਾਰ ਕੀਤੀ ਜਾਵੇ, ਤਾਂ ਕਿ ਉਹ ਸੰਸਥਾ, ਉਹ ਸੰਪਰਦਾ ਜਿਹੜੀ ਕਿ ਅੱਜ ਵੀ ਮਹਾਨ ਹੈ, ਦੁਨੀਆ ਉਸ ਦੇ ਵੱਲ ਨਿਗਾਹ ਲਾ ਕੇ ਬੈਠੀ ਹੈ, ਤਾਂ ਕਿ ਜਿਨ੍ਹਾਂ ਨੇ ਕੌਮ ਦੀ ਅਗਵਾਈ ਕਰਨੀ ਹੈ ਤੇ ਜਾਬਰ ਜ਼ਾਲਮ ਨਾਲ।